ਪੰਜਾਬ ਸਰਕਾਰ ਭਗਵੰਤ ਮਾਨ ਦੀ ਜਿਹੜੀਆਂ ਲੋਕ ਮਾਰੂ ਨੀਤੀਆਂ, ਪੰਜਾਬ ਮਾਰੂ ਨੀਤੀਆਂ, ਲਾਅ ਐਂਡ ਆਰਡਰ ਦੀ ਜਿਹੜੀ ਵਿਵਸਥਾ ਵਿਗੜੀ ਪਈ ਆ, ਸ੍ਰੀ ਸੁਨੀਲ ਜਾਖੜ ਸਾਡੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ OBC ਮੋਰਚੇ ਵੱਲੋਂ ਇੱਕ ਵਿਸ਼ਾਲ ਹਜ਼ਾਰਾਂ ਮੋਟਰਸਾਈਕਲ ਇੱਥੇ ਲੈ ਕੇ ਇੱਕ ਕਾਨੂੰਨ ਵਿਵਸਥਾ ਦੇ ਸਬੰਧ 'ਚ ਕੇਜਰੀਵਾਲ ਸਾਹਿਬ ਦਾ, ਇਹਨਾਂ ਦੇ ਤੇ ਭਗਵੰਤ ਮਾਨ ਦਾ ਪੁਤਲਾ ਫੂਕਣ ਜਾ ਰਹੇ ਹਾਂ। ਜਿਹੜੀ ਦਿਨ ਦਿਹਾੜੇ ਗੁੰਡਾਗਰਦੀਆਂ, ਦਿਨ ਦਿਹਾੜੇ ਨਸ਼ੇ ਵਿਕਦੇ ਪਏ ਆ, ਲਾਅ ਐਂਡ ਆਰਡਰ ਦੀ ਬੜੀ ਮਾੜੀ, ਲੋਕ ਜਿਹੜੇ 30 ਅੰਦਰ ਵੜ ਕੇ ਡਰਦੇ, ਆਪਣੇ ਰੂਹ ਨਾਲ ਅੰਦਰ ਵੜ ਕੇ ਗੱਲਾਂ ਕਰਦੇ ਆ ਕਿ ਜਿਹੜਾ ਗੁੰਡਾਗਰਦੀ ਆ, ਜਿਹੜੀ ਬਦਮਾਸ਼ੀ ਹੋ ਰਹੀ ਆ, ਉਹਦੇ ਕੋਈ ਹੱਲ ਨਹੀਂ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹਰ ਪਾਰਟੀ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ, ਭਾਵੇਂ ਅਕਾਲੀ ਦਲ ਆ, ਭਾਵੇਂ ਕਾਂਗਰਸ ਆ ਤੇ ਭਾਵੇਂ ਜੁਮਲੇ ਵਾਲੀ ਸਰਕਾਰ ਆ ਜਿਹੜੀ ਏ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਦੇ ਕੇ ਵੇਖਿਓ। ਜਿਸ ਤਰ੍ਹਾਂ ਯੂਪੀ 'ਚ ਸ਼੍ਰੀ ਯੋਗੀ ਆਦਿੱਤਿਆਨਾਥ ਜੀ ਨੇ ਗੁੰਡਾਗਰਦੀ ਨੂੰ, ਬਦਮਾਸ਼ੀ ਨੂੰ, ਨਸ਼ਿਆਂ ਨੂੰ ਠੱਲ ਪਾਈ ਆ, ਇਹ ਸਿਰਫ ਭਾਰਤੀ ਜਨਤਾ ਪਾਰਟੀ ਪਾ ਸਕਦੀ ਆ। ਜੇ ਪੰਜਾਬ ਨੂੰ ਆਰਥਿਕ ਸਥਿਤੀ ਤੋਂ ਚੁੱਕਣਾ ਆ, ਜਿਹੜਾ 4.5 ਲੱਖ ਕਰੋੜ ਦਾ ਕਰਜ਼ਾ ਆ ਪੰਜਾਬ ਦੇ ਸਿਰ ਦੇ ਉੱਤੇ, ਇਹ ਸਾਰਿਆਂ ਇਹ ਚੰਗੀਆਂ ਸਰਕਾਰਾਂ ਆ, ਜਿੰਨੀਆਂ ਆਪਾਂ ਹੰਡਾਈਆਂ ਨੇ, ਭਾਵੇਂ ਕਾਂਗਰਸ ਦੀ ਸਰਕਾਰ ਹੀ, ਭਾਵੇਂ ਅਕਾਲੀਆਂ ਦੀ, ਤੇ ਭਾਵੇਂ ਆ ਜਿਹੜੇ ਤੀਸਰੇ ਆਏ ਆ ਜੁਮਲੇ ਵਾਲੀ ਸਰਕਾਰ ਆ, ਜਿਹੜੇ ਆਮ ਕਹਿੰਦੇ ਆਮ ਆ ਪਰ ਰਹਿੰਦੇ ਖਾਸ ਤੋਂ ਵੀ ਵੱਧ ਆ। ਸਿਕਿਉਰਟੀਆਂ ਇਹਨਾਂ ਦੀਆਂ 100-100, 100-100, 200-200 ਬੰਦਾ ਇੱਕ ਪਰਿਵਾਰ ਦੇ ਜੀਆਂ ਨੂੰ ਲੱਗਾ ਆ। ਤੇ ਮੈਂ ਇਹ ਕਹਾਂਗਾ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਸਾਨੂੰ ਦੇ ਕੇ ਵੇਖਿਓ, ਜੋ ਨੁਹਾਰ ਜੋ ਪੰਜਾਬ ਦੀ ਮੰਦੀ ਹਾਲਤ, ਆਰਥਿਕ ਦੀ ਮੰਦੀ ਹਾਲਤ 'ਚੋਂ, ਲਾਅ ਐਂਡ ਆਰਡਰ ਤੋਂ, ਨਸ਼ਿਆਂ ਤੋਂ ਜੇ ਮੁਕਤ ਕਰਾ ਸਕਦੀ ਤੇ ਭਾਰਤੀ ਜਨਤਾ ਪਾਰਟੀ ਮਿਸਾਲ ਪੈਦਾ ਕਰ ਸਕਦੀ ਆ। ਇਹ ਬਾਕੀ ਦੇ ਸਭ ਆਪਣੇ ਆਪ ਨੂੰ ਘਰ ਭਰਨ ਨੂੰ ਆਉਣਾ, ਇਹਨਾਂ ਨੇ ਲੁੱਟਣ ਨੂੰ ਆਉਣਾ ਜੇ ਤੇ ਲੁੱਟ ਕੇ ਇਹਨਾਂ ਭੱਜ ਜਾਣਾ ਜੇ।
ਅੱਜ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਪੰਜ ਮੰਤਰੀ ਜਿਹੜੇ ਨੇ ਲੋਕ ਸਭਾ ਦੇ ਵਿੱਚ ਉਤਾਰੇ ਗਏ ਨੇ, ਕੀ ਸਮਝਦੇ ਹੋ ਕਿ ਇਹਨਾਂ ਕੋਲ ਚਿਹਰੇ ਨਹੀਂ ਸੀ ਜਾਂ ਕੀ ਕਾਰਨ?
ਇਹ ਜਿਹੜੇ ਪੰਜ ਉਤਾਰੇ ਗਏ, ਸਾਰੇ ਪੰਜੇ ਇਹਨਾਂ ਦੇ ਕਮਾਊ ਪੁੱਤ ਨੇ। ਇਹਨਾਂ ਦੀਆਂ ਇਹ ਦਿਹਾੜੇ ਟੈਚੀ ਭਰ ਭਰ ਕੇਜਰੀਵਾਲ ਨੂੰ ਦੇ ਉੱਤੋਂ ਤੱਕ ਪਹੁੰਚਾਉਂਦੇ ਨੇ। ਇਹ ਜਿਹੜੇ ਮੰਤਰੀ ਨੇ, ਇਹ ਇਹਨਾਂ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਪੈਸੇ ਕਮਾਉਂਦੇ ਆ ਤੇ ਪੰਡਾਂ ਭਰ ਭਰ ਜਾ ਕੇ ਕੇਜਰੀਵਾਲ ਨੂੰ ਮੱਥਾ ਟੇਕ ਕੇ ਆਉਂਦੇ ਆ। ਤੇ ਜਿਹੜੇ ਇਹਨਾਂ ਕੋਲ ਕੋਈ ਵਰਕਰ ਹੀ ਹੈ ਨਹੀਂ ਜਿਹੜਾ ਇਲੈਕਸ਼ਨ ਲੜ ਸਕੇ।
ਪਰ ਆਪਣਾ ਕੁਲਦੀਪ ਧਾਲੀਵਾਲ ਜੀ ਆਏ ਸੀ ਅੱਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ 13 ਦੀਆਂ 13 ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਜਿੱਤੇਗੀ।
ਜਿਹੜਾ ਗੁਰੂ ਰਾਮਦਾਸ ਦਾ ਦਰ ਆ, ਉਹ ਹਰ ਵਰਨ ਲਈ ਸਾਂਝਾ। ਉੱਥੇ ਚੋਰ ਵੀ ਜਾਂਦੇ ਆ, ਉੱਥੇ ਡਾਕੂ ਵੀ ਜਾ ਸਕਦੇ ਆ, ਉੱਥੇ ਸਾਧ ਵੀ ਜਾਂਦੇ ਆ, ਉੱਥੇ ਨੇਕ ਪੁਰਸ਼ ਵੀ ਜਾਂਦੇ ਆ। ਪਰ ਜਿਹੜਾ ਜਿਹਦੇ ਦਰ ਤੇ ਗਏ ਆ, ਉਹਨੂੰ ਪਤਾ ਆ ਕਿ ਇਹ ਆਵਾਮ ਨੇ ਉਹਨੇ ਕਿਰਪਾ ਕਰਨੀ ਆ। ਇਹ ਸੰਗਤ ਨੇ ਦੱਸਣਾ ਕਿ ਕਿਹਨੂੰ ਜਿਤਾਉਣਾ ਤੇ ਕਿਹਨੂੰ ਹਰਾਉਣਾ, ਕਿਹਨਾਂ ਡਾਕੂਆਂ ਨੂੰ ਰੱਖਣਾ, ਲੋਕਾਂ ਜਿਨ੍ਹਾਂ ਨੇ ਪੰਜਾਬ ਦੇ ਪਿੱਠ 'ਚ ਛੁਰਾ ਮਾਰਿਆ ਉਹਨਾਂ ਨੂੰ ਰੱਖਣਾ ਤੇ ਉਹਨਾਂ ਨੂੰ ਸੇਵਾ ਦੇਣੀ ਆ ਜਿਨ੍ਹਾਂ ਨੇ ਪੰਜਾਬ ਨੂੰ ਮੁੜ ਲੀਡ ਲੈ ਕੇ ਆਉਣੀ ਹੈ ਭਾਰਤੀ ਜਨਤਾ ਪਾਰਟੀ ਨੇ।
2 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੀਤਾ ਵਾ, ਉਹ ਪੰਜਾਬ 'ਚ ਅਕਾਲੀ ਦਲ ਭਾਜਪਾ ਵੀ ਰਹੀ ਹੈ, ਕਾਂਗਰਸ ਵੀ ਰਹੀ ਹੈ, ਕਿਸੇ ਨੇ ਉਹ ਕੰਮ ਨਹੀਂ ਕੀਤਾ।
ਕਿਹਨੇ ਕੀਤਾ ਜੀ?
ਜੋ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਉਹ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਨਹੀਂ ਹੋਏ ਪੰਜਾਬ 'ਚ।
ਇਹਨਾਂ ਨੇ ਤੇ ਇਤਿਹਾਸ ਬਣਾਤਾ ਆ। ਰੇਤਾ ਕਹਿੰਦੇ ਸੀ ਸਸਤੀ ਵੇਚਣੀ ਆ, ਉੱਥੇ ਇਹਨਾਂ ਨੇ ਚੌਣੇ ਭਾਅ ਦੇ ਵਿਕਦੀ ਪਈ ਆ ਤੇ ਚੋਰੀ ਕਰਾਉਂਦੇ ਪਏ ਇਹਦੇ ਮੰਤਰੀ ਦੇ ਐਮਐਲਏ, ਜਿੱਥੇ ਵੀ ਇਹਦੇ ਵਰਕਰ ਬੈਠੇ ਆ। ਜੋ ਰਾਤ ਨੂੰ ਇਹ ਟਰਾਲੀਆਂ ਟਰੱਕ ਕੱਢਦੇ ਆ ਤੇ ਪ੍ਰਸ਼ਾਸਨ ਦੇ ਪੁਲਿਸ ਦੇ ਪ੍ਰਸ਼ਾਸਨ ਨਾਲ ਰਲ ਕੇ ਇਹ ਚੋਰੀ ਦੇ ਨਾਲ ਐਮਐਲਏ ਦੇ ਮੰਤਰੀ ਰਲੇ ਪਏ ਆ। ਕਿਹੜਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਬੇੜਾ ਗਰਕ ਹੋਇਆ ਪਿਆ, ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਪਿਆ। ਜੋ ਇਹਨਾਂ ਨੇ ਕੀਤਾ, ਮਹਿੰਗਾਈ ਅੱਤ ਦੀ ਹੋ ਗਈ ਆ। ਸਵਾਏ ਦਿੱਲੀ 850 ਕਰੋੜ ਰੁਪਇਆ ਇਸ ਭਗਵੰਤ ਮਾਨ ਨੇ ਪੰਜਾਬ ਦਾ ਬਾਕੀ ਸੂਬਿਆਂ 'ਚ ਇਸ਼ਤਿਹਾਰਬਾਜ਼ੀ ਕੀਤੀ ਆ ਆਪਣੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਦੀ। ਤੇ ਜੇ 850 ਕਰੋੜ ਪੰਜਾਬ ਦੇ ਡਿਵੈਲਪਮੈਂਟ ਦੇ ਜਾਂ ਨੌਜਵਾਨਾਂ ਨੂੰ ਦਿੱਤਾ ਜਾਂਦਾ ਤੇ ਜਿਹੜੇ ਕਰਜ਼ੇ ਦੀ ਕਿਸ਼ਤ ਲਈ ਜਾਂਦੀ ਤੇ ਅੱਜ ਕਰਜ਼ੇ ਤੋਂ ਆਪਾਂ ਕੁਛ ਨਾ ਕੁਛ ਹੌਲੇ ਹੁੰਦੇ। ਪਰ ਸਵਾਏ ਲੁੱਟਣ ਤੋਂ, ਸਵਾਏ ਗੁੰਮਰਾਹ ਕਰਨ ਤੋਂ ਇਹਨਾਂ ਕੋਲ ਵਰਕਰ ਹੀ ਇੰਨੀ ਆ। ਇਹ ਜਿਹੜੀ ਪਾਰਟੀ ਆ, ਇਹ ਜਿਹੜੀ ਆਮ ਪਾਰਟੀ ਆ, ਮੰਤਰੀ ਬੜਾ ਸਾਰੇ ਪੰਜ ਦੇ ਦਿੱਤੇ ਆ, ਪੰਜ ਸੱਤ ਬਣਾਤੇ ਆ, ਇਸ ਵਰਕਰ ਹੀ ਨਹੀਂ, ਵਰਕਰ ਤੇ ਹੈ ਹੀ ਨਹੀਂ ਇਹਨਾਂ ਕੋਲ। ਤੇ ਵੇਖ ਲਿਓ, ਇਹ ਮਸ਼ੀਨਾਂ ਬੋਲਣੀਆਂ, ਜਦੋਂ ਮਸ਼ੀਨਾਂ ਆਉਣਗੀਆਂ ਉਦੋਂ ਪਤਾ ਲੱਗ ਜਾਊਗਾ ਕਿੱਥੇ ਕਿਰਪਾ ਹੁੰਦੀ ਹੈ।
ਪਹਿਲੀ ਗੱਲ ਤੇ ਅੱਜ ਇਹ ਹੈ ਕਿ ਅਸੀਂ ਇੱਥੇ ਜਿਹੜੇ ਸਾਡੇ ਸਾਹਿਬ ਅਮਰਪਾਲ ਸਿੰਘ ਬੋਨੀ ਪੰਜਾਬ ਦੇ OBC ਦੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਥੱਲੇ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਭਗਵੰਤ ਮਾਨ ਸਰਕਾਰ ਦੇ ਖਿਲਾਫ ਬੜੀ ਜ਼ਬਰਦਸਤ ਰੋਸ ਰੈਲੀ ਕੱਢ ਰਹੇ ਆ। ਮੇਰੇ ਨਾਲ ਖੱਬੇ ਪਾਸੇ ਡਾਕਟਰ ਰਾਮ ਚਾਵਲਾ ਜੀ, ਜਿਨ੍ਹਾਂ ਨੇ ਸੈਂਟਰ ਹਲਕੇ ਤੋਂ ਇਲੈਕਸ਼ਨ ਲੜੀ ਸੀ, ਉਹ ਵੀ ਨਾਲ ਖੜੇ ਆ। ਅੱਜ ਪੂਰੇ ਬੀਜੇਪੀ ਬਹੁਤ ਜ਼ਿਆਦਾ ਉਤਸ਼ਾਹਿਤ ਹੈ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰ ਰੈਲੀ ਕੱਢਣ ਜਾ ਰਹੇ ਆ। ਔਰ ਭਗਵੰਤ ਮਾਨ ਦੀ ਜਿਹੜੀ ਝੂਠ ਦੀ ਦੁਕਾਨ ਹੈ, ਝੂਠ ਦੀ ਸਰਕਾਰ ਹੈ, ਜਿਹਨੇ ਝੂਠ ਬੋਲ ਕੇ ਸਰਕਾਰ ਲਿਆਂਦੀ ਹੈ, ਉਹਦੇ ਸਾਰੇ ਪਰਦਾਫਾਸ਼ ਅੱਜ ਕਰਾਂਗੇ ਅਸੀਂ ਕਿ 1 ਰੁਪਏ ਦੀ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੋ ਰਹੀ ਔਰ 4000 ਰੁਪਇਆ ਹਰ ਮਹੀਨੇ ਕਰਜ਼ਾ ਲੈ ਕੇ ਸਰਕਾਰ ਚਲਾ ਰਹੇ ਆ। ਸੋ ਭਗਵੰਤ ਮਾਨ ਨੇ ਲੋਕਾਂ ਨਾਲ ਧੋਖਾ ਕੀਤਾ। ਤੁਸੀਂ ਇਹ ਦੇਖੋ ਕਿ ਅੱਜ ਇਹਨਾਂ ਨੂੰ ਵਰਕਰ ਨਹੀਂ ਲੱਭੇ ਐਮਪੀ ਦੇ ਵਿੱਚ ਖੜੇ ਕਰਨ ਵਾਸਤੇ, ਮੈਂਬਰ ਪਾਰਲੀਮੈਂਟ, ਤੇ ਇਹਨਾਂ ਨੇ 5 ਮਿਨਿਸਟਰ ਆਪਣੇ ਜਿਹੜੇ ਆ ਉਹ ਮੈਂਬਰ ਪਾਰਲੀਮੈਂਟ ਖੜੇ ਕਰਤੇ ਆ। ਸੋ ਉਹਦੇ ਵਜੋਂ ਰੋਸ ਰੈਲੀ ਹੈ। ਦੂਸਰਾ ਤੁਸੀਂ ਸਵਾਲ ਕੀਤਾ ਸੀ ਕਿ ਲੋਕ ਸਭਾ ਜਿਹੜੀ ਇਲੈਕਸ਼ਨ ਆ ਰਹੀ ਹੈ, ਲੋਕ ਸਭਾ ਦੀ ਇਲੈਕਸ਼ਨ 13 ਦੀ 13 ਸੀਟਾਂ ਅਸੀਂ ਬੀਜੇਪੀ ਵੱਲੋਂ ਮੋਦੀ ਸਾਹਿਬ ਦੀ ਝੋਲੀ ਜਿੱਤ ਕੇ ਪਾਵਾਂਗੇ। ਔਰ ਅੱਜ ਪੂਰਾ ਦੇਸ਼ ਮੋਦੀ ਸਾਹਿਬ ਦੇ ਨਾਲ ਖੜਾ ਹੈ, ਮੋਦੀ ਸਾਹਿਬ ਦੇ ਨਾਂ ਨੂੰ, ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਵੇਖਣਾ ਚਾਹੁੰਦੇ ਆ। ਔਰ ਤੀਜੀ ਵਾਰ 400 ਤੋਂ ਪਾਰ ਜਿਹੜਾ ਸਾਡਾ ਨਾਅਰਾ ਹੈ ਐਨਡੀਏ ਦਾ, ਉਹ ਸੀਟਾਂ ਸਾਡੀਆਂ ਆਉਣਗੀਆਂ।
ਜਿਹੜਾ 2 ਸਾਲ ਦੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਉਹਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਭਗਵੰਤ ਮਾਨ ਦੀ ਕਾਰਗੁਜ਼ਾਰੀ ਕੋਈ ਹੈ ਹੀ ਨਹੀਂ, ਸਾਨੂੰ ਤਾਂ ਕੋਈ ਨਜ਼ਰ ਹੀ ਨਹੀਂ ਆਉਂਦੀ। 1 ਰੁਪਏ ਦੀ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੈਗੀ, ਇੱਕ ਇੱਟ ਨਹੀਂ ਕਿਤੇ ਲੱਗਦੀ ਪਈ ਔਰ ਕਰਜ਼ੇ ਨਾਲ ਸਰਕਾਰ ਚੱਲ ਰਹੀ ਹੈ ਤੇ ਕਾਰਗੁਜ਼ਾਰੀ ਇਹਦੀ ਕਾਹਦੀ ਹੈ? ਦੂਸਰੀ ਗੱਲ, ਪੰਜਾਬ ਸਰਕਾਰ ਦਾ ਪੈਸਾ ਐਡਵਰਟੀਜ਼ਮੈਂਟ ਤੇ ਲੁੱਟ ਰਿਹਾ। ਰੋਜ਼ ਅਖਬਾਰਾਂ ਦੇ ਇਸ਼ਤਿਹਾਰ, ਟੀਵੀ ਦੇ ਇਸ਼ਤਿਹਾਰ ਪੂਰੀ ਦੁਨੀਆ 'ਚ ਦਿਖਾ ਰਿਹਾ। ਔਰ ਇਹ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਇੱਕ ਹੈਲੀਕਾਪਟਰ ਪੰਜਾਬ ਸਰਕਾਰ ਦਾ, ਇੱਕ ਜਹਾਜ਼ ਇਹਨੇ 6 ਸੀਟਰ ਕਿਰਾਏ ਤੇ ਮੁੱਲ ਲਿਆ ਆ, ਜਿਹਦਾ 1 ਲੱਖ ਰੁਪਏ ਇੱਕ ਘੰਟੇ ਦਾ ਕਿਰਾਇਆ। ਇਹ ਇਸ ਤਰ੍ਹਾਂ ਦਾ ਉਹਨੂੰ ਕੇਜਰੀਵਾਲ ਖੁਸ਼ ਕਰਨ ਵਾਸਤੇ ਪੂਰੇ ਦੇਸ਼ ਵਿੱਚ ਘੁਮਾ ਰਿਹਾ, ਕਿਉਂਕਿ Kejriwal not is a full fledged chief minister, ਉਹਦੇ ਕੋਲ ਆਪਣਾ ਜਹਾਜ਼ ਨਹੀਂ। ਤੇ ਇਸ ਤਰ੍ਹਾਂ ਦੇ ਲੁੱਟ ਰਹੇ ਨੇ ਪੰਜਾਬ ਨੂੰ। ਪੰਜਾਬ ਜਿਹੜਾ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ, ਅੱਜ ਉਹ ਸਭ ਤੋਂ ਥੱਲੇ ਆ ਗਿਆ।
2024 ਦੇ ਚੁਣਾਵਾਂ ਦੇ ਵਿੱਚ ਭਾਜਪਾ ਵੱਲੋਂ ਕਿੰਨੀਆਂ ਸੀਟਾਂ ਦੇ ਜਿੱਤ?
ਦੇਖੋ, ਅਸੀਂ 13 ਦੀ 13 ਸੀਟਾਂ ਦੀ ਸਾਡੀ ਪੂਰੀ ਤਿਆਰੀ ਹੈ ਔਰ ਪੂਰੀ 13 13 ਸੀਟਾਂ ਅਸੀਂ ਜਿੱਤ ਕੇ ਪ੍ਰਧਾਨ ਮੰਤਰੀ ਜਨਮ।
ਅੰਮ੍ਰਿਤਸਰ ਜਿਹੜੀ ਹੈ ਮੇਨ ਹੌਟ ਸੀਟ ਮੰਨੀ ਜਾਂਦੀ ਹੈ ਜੀ, ਤੇ ਹਮੇਸ਼ਾ ਹੀ ਕਹਿੰਦੇ ਆ ਕਿ ਜਿਹੜਾ ਬਾਹਰੋਂ ਜਿਹੜਾ ਨੁਮਾਇੰਦਾ ਇੱਥੇ ਲਿਆਂਦਾ ਜਾਂਦਾ ਵਾ, ਲੋਕਲ ਕਿਉਂ ਨਹੀਂ ਚਿਹਰਾ ਕੋਈ ਸਾਹਮਣੇ ਆਉਂਦਾ?
ਹਾਂਜੀ, ਦੇਖੋ, ਲੋਕਲ ਕੈਂਡੀਡੇਟ ਇੱਥੇ ਆਉਣਗੇ। ਸਾਡੇ ਕੱਲ੍ਹ ਵੀ ਪੈਨਲ ਦੇ ਵਿੱਚ ਨਾਮ ਲੋਕਲ ਕੈਂਡੀਡੇਟ ਦਾ ਹੀ ਗਿਆ ਪਾਰਟੀ ਵੱਲੋਂ। ਅਜੇ ਤੱਕ ਬਾਹਰਲੇ ਕੈਂਡੀਡੇਟ ਦੀ ਇੱਥੇ ਕੋਈ ਗੱਲ ਨਹੀਂ ਹੈਗੀ ਔਰ ਬਾਹਰਲੇ ਕੈਂਡੀਡੇਟ ਇਸ ਵਾਰੀ ਨਹੀਂ ਆਊਗਾ। ਪਾਰਟੀ ਹਾਈ ਕਮਾਂਡ ਇਸ ਗੱਲ ਤੋਂ ਪੂਰੀ ਜਾਣੂ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।